ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਸ਼ਹਿਰ ਵਿੱਚ ਟਰੈਫਿਕ ਦਾ ਮੰਦਾ ਹਾਲ ਹੈ ਅਤੇ ਦੂਜੇ ਪਾਸੇ ਚੌਂਕਾਂ ਵਿੱਚ ਲੱਗੀਆਂ ਟਰੈਫਿਕ ਲਾਈਟਾਂ ਵੀ ਬੰਦ ਹਨ। ਸੋ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਪਿੰਕ ਪਲਾਜ਼ਾ ਮਾਰਕੀਟ ਚੌਂਕ ਵਿੱਚ ਲੱਗੀਆਂ ਟਰੈਫਿਕ ਲਾਈਟਾਂ ਪਿਛਲੇ ਲੰਬੇ ਸਮੇਂ ਤੋਂ ਬੰਦ ਹਨ, ਉਹਨਾਂ ਨੂੰ ਠੀਕ ਕਰਵਾ ਕੇ ਚਾਲੂ ਕਰਵਾਉਣਾ ਚਾਹੀਦਾ ਹੈ। ਪਿੰਕ ਪਲਾਜ਼ਾ ਮਾਰਕੀਟ ਵਿੱਚ ਟਰੈਫਿਕ ਅਧਿਕਾਰੀ ਪਵਨ ਕੁਮਾਰ ਟਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਦਾ ਉਪਰਾਲਾ ਕਰ ਰਹੇ ਹਨ, ਪਰ ਕਈ ਚੌਂਕਾਂ ਦੀਆਂ ਅਸੀਂ ਤਸਵੀਰਾਂ ਦੇਖੀਆਂ ਜਿੱਥੇ ਟਰੈਫਿਕ ਮੁਲਾਜ਼ਮ ਆਪਣੀ ਡਿਊਟੀ ਸਹੀ ਨਹੀਂ ਕਰਦੇ। ਸੋ ਉਹਨਾਂ ਨੂੰ ਵੀ ਪਵਨ ਕੁਮਾਰ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ ਅਤੇ ਸ਼ਹਿਰ ਵਿੱਚ ਟਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਉਪਰਾਲਾ ਕਰਨਾ ਚਾਹੀਦਾ ਹੈ। ਇਸ ਸੰਬੰਧ ਵਿੱਚ ਜਦੋਂ Fastway ਨਿਊਜ਼ ਟੀਮ ਨੇ ਟਰੈਫਿਕ ਅਧਿਕਾਰੀ ਪਵਨ ਕੁਮਾਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਟਰੈਫਿਕ ਲਾਈਟਾਂ ਬੰਦ ਹਨ, ਬਿਜਲੀ ਬੰਦ ਹੋਣ ਕਾਰਨ ਬੰਦ ਪਈਆਂ ਹਨ। ਉਹਨਾਂ ਵੱਲੋਂ ਟਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਉਪਰਾਲਾ ਕੀਤਾ ਜਾ ਰਿਹਾ ਹੈ।
ਅੰਮ੍ਰਿਤਸਰ ਪਿੰਕ ਪਲਾਜ਼ਾ ਮਾਰਕੀਟ ਦੇ ਬਾਹਰ ਅਸੀਂ ਖੜ੍ਹੇ ਹਾਂ ਤੇ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਤੁਹਾਨੂੰ ਜ਼ਰੂਰ ਸੰਧੀਆਂ ਸਾਂਝੇ ਕਰ ਦੇਵੇ, ਕਿਉਂਕਿ ਜਿਹੜਾ ਪਿੰਕ ਪਲਾਜ਼ਾ ਮਾਰਕੀਟ ਚੌਂਕ ਹੈ, ਇਹ ਚੌਂਕ ਵਿੱਚ ਅਕਸਰ ਟਰੈਫਿਕ ਦਾ ਜਾਮ ਲੱਗਾ ਰਹਿੰਦਾ। ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਵੇਂ ਇੱਕ ਟਰੈਫਿਕ ਮੁਲਾਜ਼ਮ ਹੀ ਇੱਥੇ ਲੱਗਾ ਹੋਇਆ ਅਤੇ ਟਰੈਫਿਕ ਨੂੰ ਰੈਗੂਲੇਟ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਤ- ਵੱਡੀ ਗਿਣਤੀ ਵਿੱਚ ਇੱਥੋਂ ਵਾਹਨ ਲੰਘਦੇ ਹਨ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਜਾਂ ਕਟਰਾ ਜੈਮਸ ਜਿਹੜਾ ਟਰੈਫਿਕ ਆਉਂਦਾ, ਉਹ ਵੀ ਸਾਹਮਣੇ ਆਉਂਦਾ ਹੈ। ਇੱਕ ਪਾਸੇ ਦੂਜੇ ਪਾਸੇ ਹਾਲ ਗੇਟ ਤੋਂ ਟਰੈਫਿਕ ਹਾਥੀ ਗੇਟ ਨੂੰ ਜਾਂਦਾ ਅਤੇ ਜਿਹੜਾ ਹਾਥੀ ਗੇਟ ਤੋਂ ਟਰੈਫਿਕ ਉਹ ਵੀ ਭੰਡਾਰੀ ਪੁਲ ਨੂੰ ਜਾਂਦਾ। ਪਰ ਕਾਫੀ ਭੀੜ ਭਰਿਆ ਇਲਾਕਾ ਹੈ ਅਤੇ ਜਿਹੜੀਆਂ ਇੱਥੇ ਟਰੈਫਿਕ ਲਾਈਟਾਂ ਲੱਗੀਆਂ ਉਹ ਵੀ ਪਿਛਲੇ ਲੰਬੇ ਸਮੇਂ ਤੋਂ ਬੰਦ ਹੈ ਅਤੇ ਇੱਕ ਹੀ ਮੁਲਾਜ਼ਮ ਇੱਥੇ ਲੱਗਾ ਹੈ ਜਿਹੜਾ ਟਰੈਫਿਕ ਚਲਾ ਰਿਹਾ। ਸੋ ਨਗਰ ਨਿਗਮ ਵਿਭਾਗ ਜਾਂ ਟਰੈਫਿਕ ਵਿਭਾਗ ਨੂੰ ਇਸ ਵੱਲ ਸੋਚਣਾ ਚਾਹੀਦਾ, ਅਗਰ ਇੱਥੇ ਲਾਈਟਾਂ ਲਗਾਈਆਂ ਹਨ, ਟਰੈਫਿਕ ਲਾਈਟਾਂ ਲਗਾਈਆਂ ਹਨ, ਤਾਂ ਇਹਨਾਂ ਨੂੰ ਵੀ ਚਲਾਉਣਾ ਚਾਹੀਦਾ। ਸੋ ਅਸੀਂ ਕੋਸ਼ਿਸ਼ ਵੀ ਕਰਾਂਗੇ ਅਸੀਂ ਕੋਸ਼ਿਸ਼ ਵੀ ਕਰਾਂਗੇ ਜਿਹੜੇ ਇੱਥੇ ਟਰੈਫਿਕ ਮੁਲਾਜ਼ਮ ਲੱਗੇ ਹੋਏ ਹਨ ਟਰੈਫਿਕ ਰੈਗੂਲੇਟ ਕਰਨ ਵਾਸਤੇ, ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕੀ ਉਹਨਾਂ ਨੂੰ ਕੋਈ ਸਮੱਸਿਆ ਤਾਂ ਨਹੀਂ ਇੱਥੇ ਆਉਂਦੀ। ਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਟਰੈਫਿਕ ਲਾਈਟਾਂ ਬੰਦ ਹੈਗੀਆਂ।
ਇਹ ਬੱਤੀ ਗਈ ਹੈ, ਲਾਈਟਾਂ ਨਹੀਂ ਬੰਦ ਹੈਗੀਆਂ।
ਅੱਛਾ।
ਇਹ ਬੱਤੀ ਗਈ ਹੈ, ਇਸ ਕਰਕੇ ਮੈਂ ਸੈਂਟਰ 'ਚ ਖਲੋ ਕੇ ਅਫਸਰਾਂ ਦੇ ਹੁਕਮਾਂ ਦੇ ਆਦੇਸ਼ ਦੀ ਪਾਲਣਾ ਕਰਦਾ ਪਿਆ ਜੀ।
ਤੇ ਕੋਈ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਕਿ ਉਹ ਵੀ ਟਰੈਫਿਕ ਨੇ?
ਨਹੀਂ, ਲੋਕੀ ਬੜੇ ਵਧੀਆ ਨਿਕਲਣ ਡਏ ਆ, ਕੋਈ ਗਲਤੀ ਨਹੀਂ ਕਰਦਾ ਪਿਆ ਕਿਸੇ ਤਰ੍ਹਾਂ ਦੀ ਵੀ। ਆਪ ਸੈਂਟਰ 'ਚ ਖਲੋਤਾ, ਮੇਰਾ ਦਿਲ ਖੁਸ਼ ਹੁੰਦਾ, ਟ੍ਰੈਫਿਕ ਸਹੀ ਤਰ੍ਹਾਂ ਨਿਕਲਣ ਡਈ ਹੈ।
ਤੁਸੀਂ ਅੱਜ ਖੜੇ ਹੋ, ਅਸੀਂ ਵੀ ਖੁਸ਼ ਹੋਏ ਹਾਂ ਤੁਹਾਡੀ ਟਰੈਫਿਕ ਦੀ, ਤੁਸੀਂ ਆਪਣੀ ਡਿਊਟੀ ਕਰ ਰਹੇ ਹੋ। ਕਈ ਮੁਲਾਜ਼ਮ ਹੁੰਦੇ ਜਿਹੜੇ ਸਾਈਡ ਤੇ ਹੋ ਕੇ ਸਿਰਫ ਖੜੇ ਰਹਿੰਦੇ ਆ, ਦੇਖਦੇ ਰਹਿੰਦੇ ਆ, ਉਹਨਾਂ ਨੂੰ ਕੋਈ ਆਪਣੀ ਕੋਈ ਅਪੀਲ ਜਾਂ ਸੰਦੇਸ਼ ਦੇਣਾ ਚਾਹੁੰਦੇ ਹੋਵੇ?
ਨਹੀਂ, ਤਕਰੀਬਨ ਸਾਰੇ ਮੁਲਾਜ਼ਮ ਅੱਛੀ ਡਿਊਟੀ ਕਰਦੇ, ਕਿਉਂ ਸਾਡੇ ਏਡੀਸੀਪੀ ਮੈਡਮ ਤੇ ਕਮਿਸ਼ਨਰ ਅੰਮ੍ਰਿਤਸਰ ਬਹੁਤ ਵਧੀਆ ਹੈਗੇ ਆ। ਅਸੀਂ ਤਰ੍ਹਾਂ ਬਣਾ ਡਿਊਟੀ ਕਰਦੇ ਆ, ਕਿਉਂ ਟ੍ਰੈਫਿਕ ਕਿਤੇ ਰੁਕਣੀ ਨਹੀਂ ਚਾਹੀਦੀ। ਸਾਡਾ ਇਹੋ ਹੀ ਮਤਲਬ ਹੈਗਾ ਸਿਸਟਮ ਕਿ ਟ੍ਰੈਫਿਕ ਨਹੀਂ ਰੁਕਣੀ ਚਾਹੀਦੀ, ਜਿਸ ਤਰ੍ਹਾਂ ਕਿ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਕਿਉਂ ਰਸਤੇ 'ਚ ਕਈ ਐਂਬੂਲੈਂਸ ਆਉਂਦੀ ਹੈ, ਰਸਤੇ 'ਚ ਕੋਈ ਸੰਸਕਾਰ ਵਾਲੀ ਗੱਡੀ ਜਾਂਦੀ ਹੈ, ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ।
ਤੇ ਸੋ ਜਿਹੜੀਆਂ ਟਰੈਫਿਕ ਲਾਈਟਾਂ ਲੱਗੀਆਂ, ਇਹਦਾ ਕੋਈ ਹੋਣਾ ਨਹੀਂ ਚਾਹੀਦਾ ਵੀ ਇਹ ਲਾਈਟਾਂ ਜਗਦੀਆਂ ਰਹਿਣ, ਕੋਈ ਇਹਨਾਂ ਨੂੰ ਇਹੋ ਜਿਹਾ ਦਿੱਤਾ ਜਾਵੇ?
ਨਹੀਂ ਨਹੀਂ, ਗੌਰਮੈਂਟ ਦਾ ਇੱਕ ਸਿਸਟਮ ਬਣਿਆ, ਜਿਹੜੀ ਬੱਤੀ ਜਾਣੀ ਉਹ ਤੇ ਜਾਣੀ ਜਾਣੀ ਹੈ। ਉਹ ਬੱਤੀ ਜਾਏਗੀ ਤੇ ਸਾਡੀ ਡਿਊਟੀ ਹੈ ਸੈਂਟਰ 'ਚ ਖਲੋ ਕੇ ਡਿਊਟੀ ਕਰਨੀ।
ਜੀ ਬਿਲਕੁਲ, ਪੁਲਿਸ ਮੁਲਾਜ਼ਮ ਸਾਡੇ ਨਾਲ ਮੌਜੂਦ ਸਨ ਪਵਨ ਕੁਮਾਰ ਜੀ। ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਟਰੈਫਿਕ ਲਾਈਟਾਂ ਤੇ ਜਿਹੜੀਆਂ ਉਹ ਜਗਦੀਆਂ ਹਨ, ਪਰ ਜੇ- ਜੇ ਲਾਈਟ ਜਾਣ ਕਾਰਨ ਟਰੈਫਿਕ ਲਾਈਟਾਂ ਬੰਦ ਹਨ ਅਤੇ ਉਹ ਟਰੈਫਿਕ ਦੀ ਜਿਹੜੀ ਸੁਚਾਰੂ ਢੰਗ ਨਾਲ ਚਲਾਉਣ ਦੀ ਕੋਸ਼ਿਸ਼ ਵੀ ਕਰ ਰਹੇ ਹਨ। ਉਹਨਾਂ ਨੇ ਆਖਿਆ ਕਿ ਬਾਕੀ ਮੁਲਾਜ਼ਮ ਵੀ ਸਹੀ ਕੰਮ ਕਰਦੇ ਆ, ਕਿਉਂਕਿ ਮੈਡਮ ਅਮਨਦੀਪ ਕੌਰ ਦੀ ਜਿਹੜੇ ਦਿਸ਼ਾ ਨਿਰਦੇਸ਼ ਆ ਉਹਦੀ ਪਾਲਣਾ ਕੀਤੀ ਜਾ ਰਹੀ ਹੈ। ਸੋ ਸਾਡੀ Fastway ਨਿਊਜ਼ ਟੀਮ ਵੱਲੋਂ ਵੀ ਲੋਕਾਂ ਨੂੰ ਵੀ ਅਪੀਲ ਹੈ ਕਿ ਉਹ ਟਰੈਫਿਕ ਨਿਯਮਾਂ ਦੀ ਪਾਲਣਾ ਕਰਨ ਅਤੇ ਨਾਲ ਹੀ ਜਿਹੜੇ ਟਰੈਫਿਕ ਮੁਲਾਜ਼ਮ ਨੇ ਉਹ ਵੀ ਆਪਣੀ ਡਿਊਟੀ ਸਹੀ ਤਰ੍ਹਾਂ ਕਰਨ। Amritsar Fastway ਖਬਰਾਂ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।